ਸਾਰੀਆਂ ਚੀਜ਼ਾਂ, ਆਹ ਗੱਲਾਂ ਤੇ ਇਹੋ ਅਸੀਂ ਕਿਹੜੀਆਂ ਕੋਈ ਤੁਹਾਡੇ ਨਾਲ, ਸਾਨੂੰ ਵੀ ਪਤਾ ਹੈ ਵੀ ਤੁਹਾਡਾ ਬੜਾ ਜ਼ੋਰ ਚੱਲਣ ਡਿਆ ਸਿੱਖਿਆ ਕ੍ਰਾਂਤੀ ਵਾਸਤੇ, ਅਸੀਂ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ।
ਨਾ, ਨਾ। ਇੱਕ ਮੈਨੂੰ ਗੱਲ ਦੱਸੋ।
ਹਾਂਜੀ।
ਅੱਜ ਜਿਹੜੇ ਬੱਚਾ ਮੈਨੂੰ 400-500 ਉਡੀਕ ਰਿਹਾ।
ਹਾਂਜੀ।
ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ।
ਹਾਂਜੀ।
ਹੁਣ ਰਾਹ 'ਚ ਆਪਾਂ ਜੇ ਰੋਕਦੇ ਆਂ, ਡੱਕਦੇ ਆਂ, ਇਹ ਚੰਗਾ ਮੈਸੇਜ?
ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਡੀਆਂ ਮੰਗਾਂ, ਗੱਲ ਸੁਣੋ, ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ ਨਾਲ।
ਉੱਥੇ ਨੁਕਸਾਨ ਹੋਇਆ। ਫਿਰ ਸਰ, ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ? ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ, ਮਤਲਬ ਭਾਜਪਾ
ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ।
ਹਾਂਜੀ।
ਆਪਾਂ ਭਰਾ ਵਾਂ ਸਾਰੇ।
ਬਿਲਕੁਲ।
ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ। ਅਸੀਂ ਆਪਣੇ ਬੰਦਿਆਂ ਨੂੰ, ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ, ਆਪਣੇ ਬੰਦਿਆਂ ਨੂੰ ਤੰਗ। ਹੁਣ ਇੱਥੋਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਹਾਂਜੀ।
ਪੰਜਾਬ ਦੇ ਵਿੱਚੋਂ ਦਿੱਲੀ ਜਾਣਾ ਏਅਰਪੋਰਟ ਤੇ।
ਹਾਂਜੀ।
ਤਕਰੀਬਨ 80% ਬੰਦੇ ਜਿਹੜੇ ਸਾਡੇ ਬੱਚੇ ਆ, ਪਿੰਡਾਂ ਦੇ ਲੋਕ ਬਾਹਰਲੇ ਮੁਲਕਾਂ 'ਚ। ਹਾਂਜੀ। ਏਅਰਪੋਰਟਾਂ ਤੋਂ ਆਉਂਦੇ ਨੇ, ਜਾਂਦੇ ਨੇ।
ਬੰਦ ਕੀਤਾ?
ਉਹ ਸੈਂਟਰ ਨੇ ਕੀਤਾ। 2 ਮਿੰਟ, 2 ਮਿੰਟ, ਮੇਰੀ ਗੱਲ ਸੁਣੋ।
ਅਸੀਂ ਦੋਵਾਂ ਪਾਸਿਆਂ ਤੋਂ
2 ਮਿੰਟ, 2 ਮਿੰਟ, 2 ਮਿੰਟ, ਮੇਰੀ ਗੱਲ ਦਾ ਜਵਾਬ ਦਿਓ, ਗੱਲ ਦਾ ਜਵਾਬ ਦਿਓ। 2 ਮਿੰਟ, ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ
ਨਹੀਂ, ਬਿਲਕੁਲ ਦਿੱਤਾ।
ਕੋਈ ਰਾਹ ਬੰਦ ਨਹੀਂ ਹੋਇਆ।
ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ, ਅੱਛਾ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ
ਅੱਛਾ, ਮੈਨੂੰ ਇਹ ਦੱਸਿਓ, ਮੈਨੂੰ ਇੰਨਾ ਦੱਸਿਓ, ਮੈਨੂੰ ਇੰਨਾ ਦੱਸਿਓ। ਠੀਕ ਹੈ, ਗੱਲ ਸੁਣੋ। ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਜਵਾਬ ਦਿਓ, ਉਹ ਮੇਰੀ ਗੱਲ ਸੁਣੋ। ਅੱਛਾ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਦੱਸਿਓ, ਜਦੋਂ ਧਰਨਾ ਲਾਇਆ, ਹਾਂਜੀ, ਪੰਜਾਬ 'ਚ ਕਿੰਨੇ ਜਵਾਨ ਸ਼ਹੀਦ ਹੋਏ? ਔਰ ਕਿਸਾਨ ਕਿੰਨੇ ਜਵਾਨ ਜਿਹੜੇ ਸ਼ਹੀਦ ਹੋਏ?
700 ਤੋਂ ਉੱਪਰ ਦਿੱਲੀ ਹੋ ਗਿਆ।
ਗੁਰਦਾਸਪੁਰ 'ਚ ਕਿੰਨੇ ਹੋਏ?
ਹਾਂਜੀ। 53 ਇੱਥੇ ਹੋ ਗਏ।
ਕਿੰਨਿਆਂ ਨੂੰ ਮੈਂ ਨੌਕਰੀਆਂ ਦੇ ਮੰਗ ਪੱਤਰ ਦਿੱਤੇ? ਉਹਦਾ ਤੇ ਧੰਨਵਾਦ ਕਰ ਦਿਓ। ਭਗਵੰਤ ਮਾਨ ਨੇ ਦਿੱਤੇ, 2 ਮਿੰਟ। ਭਗਵੰਤ ਮਾਨ ਨੇ ਦਿੱਤੇ।
ਕਿਸਾਨਾਂ ਦੀ ਬਹਿਸ ਹੁੰਦੀ ਹੈ ਮੇਰੇ
ਅੱਛਾ, ਮੈਨੂੰ ਇੱਕ ਦੱਸਿਓ, ਤਾਂ ਮੈਂ ਆਹ ਲਿਸਟ, ਕਿਹੜਾ ਕਿਹੜਾ ਕਿਸਾਨ ਆ ਜਿਹੜਾ ਸ਼ਹੀਦ ਹੋਇਆ? ਇੱਕ ਦਾ ਨਾਂ ਦਿਓ, ਇੱਕ ਦਾ ਨਾਂ ਦੱਸਿਓ, ਕਿਹੜਾ ਕਿਸਾਨ?
ਜਲਾਲਪੁਰ ਸੇਖਵਾਂ ਤੋਂ ਹੋਏ ਆ ਜੀ ਆਪਣੇ।
ਵੱਡੇ ਵੀਰ।
ਹਾਂਜੀ, ਹਾਂਜੀ।
ਜਿਹੜੇ ਗੁਰਦਾਸਪੁਰ ਚ 12 ਜਵਾਨ ਸ਼ਹੀਦ ਹੋਏ।
ਮੈਂ ਉਹ ਹਾਂਜੀ।
ਠੀਕ ਹੈ। ਮੈਂ ਤੈਨੂੰ ਦੱਸ ਦੇਣਾ, ਤੂੰ 57 ਕਹੀ ਜਾ। ਠੀਕ ਹੈ।
ਨਹੀਂ, 57 ਸ਼ੰਭੂ ਬਾਰਡਰ ਦੀ।
ਆ ਲੈ, 2 ਮਿੰਟ। ਨਹੀਂ, ਨਹੀਂ।
57 ਜਿਹੜੇ ਸ਼ੰਭੂ
ਵੱਡੇ ਵੀਰ, ਸ਼ੰਭੂ ਬਾਰਡਰ ਤੇ 600 ਦੇ ਵੱਧ ਕਰੀਬ ਹੋਏ ਯਾਰ। ਕਾਹਦੀਆਂ ਜਥੇਬੰਦੀਆਂ? ਆ 12 ਜ਼ਿਲ੍ਹੇ ਦੇ ਸਾਡੇ ਕਿਸਾਨ ਸ਼ਹੀਦ ਹੋਏ। 12 ਦੇ ਨਾਂ ਦੱਸ। ਧੰਨਵਾਦ ਕੀਤਾ, ਧੰਨਵਾਦ ਕੀਤਾ। ਹਰ ਗੱਲ ਹੀ ਪੁੱਠੀ, ਹਰ ਗੱਲ ਹੀ ਪੁੱਠੀ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸੜਕਾਂ ਨਹੀਂ ਰੋਕੀਆਂ ਜਾਣਗੀਆਂ।
ਸੜਕਾਂ ਨਹੀਂ ਰੋਕੀਆਂ ਜਾਣਗੀਆਂ।
ਸੜਕਾਂ ਨਹੀਂ ਰੋਕੀਆਂ ਜਾਣਗੀਆਂ ਕਿਤੇ ਵੀ। ਤਰੀਕ ਨੂੰ ਤੁਹਾਡੇ ਕੋਲ ਗਏ, ਤੁਸੀਂ ਤੁਹਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀਰ ਜੀ।
ਮੇਰੀ ਗੱਲ ਸੁਣੋ, ਨਾ, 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 ਇਸ ਤਰ੍ਹਾਂ ਨਹੀਂ।
ਲਾਗੋਂ ਚੱਲ ਗਏ ਹੋ।
ਤੁਸੀਂ ਮੇਰੇ ਕੋਲ ਕੱਲ ਆਓ, ਤੁਹਾਨੂੰ ਮੈਂ ਬਵਾਂਗਾ ਵੀ, ਤੁਹਾਡੇ ਨਾਲ ਬੈਠਾਂਗੇ, ਗੱਲਬਾਤ ਕਰਾਂਗੇ, ਆਓ।
ਦੇਖੋ, ਅਸੀਂ ਬਹਿਣ ਸਾਰੀਆਂ ਚੀਜ਼ਾਂ, ਆਹ ਗੱਲਾਂ ਤੇ ਇਹੋ ਹੀ, ਅਸੀਂ ਕਿਹੜੀਆਂ ਕੋਈ ਤੁਹਾਡੇ ਨਾਲ, ਸਾਨੂੰ ਵੀ ਪਤਾ ਹੈ ਵੀ ਤੁਹਾਡਾ ਬੜਾ ਜ਼ੋਰ ਚੱਲਣ ਡਿਆ ਸਿੱਖਿਆ ਕ੍ਰਾਂਤੀ ਵਾਸਤੇ, ਅਸੀਂ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ।
ਆਓ, ਵਾਸਤੇ ਆਜੋ ਮੇਰੇ ਕੋਲ, ਨਾ, ਨਾ, ਆਓ। ਇੱਕ ਮੈਨੂੰ ਗੱਲ ਦੱਸੋ।
ਹਾਂਜੀ।
ਅੱਜ ਜਿਹੜੇ ਬੱਚਾ ਮੈਨੂੰ 400-500 ਉਡੀਕ ਰਿਹਾ।
ਹਾਂਜੀ।
ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ।
ਹਾਂਜੀ।
ਹੁਣ ਰਾਹ 'ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ?
ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਡੀਆਂ ਮੰਗਾਂ, ਗੱਲ ਸੁਣੋ, ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ ਨਾਲ।
ਦੋ ਉੱਥੇ ਨੁਕਸਾਨ ਹੋਇਆ। ਫਿਰ ਸਰ, ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ? ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ, ਮਤਲਬ ਭਾਜਪਾ ਦੀ ਸਰਕਾਰ ਦੇ ਨਾਲ
ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ।
ਹਾਂਜੀ।
ਆਪਾਂ ਭਰਾ ਵਾਂ ਸਾਰੇ।
ਬਿਲਕੁਲ।
ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ। ਅਸੀਂ ਆਪਣੇ ਬੰਦਿਆਂ ਨੂੰ, ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ, ਆਪਣੇ ਬੰਦਿਆਂ ਨੂੰ ਤੰਗ। ਹੁਣ ਇੱਥੋਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਹਾਂਜੀ।
ਪੰਜਾਬ ਦੇ ਵਿੱਚੋਂ ਦਿੱਲੀ ਜਾਣਾ ਏਅਰਪੋਰਟ ਤੇ।
ਹਾਂਜੀ।
ਤਕਰੀਬਨ 80% ਬੰਦੇ ਜਿਹੜੇ ਸਾਡੇ ਬੱਚੇ ਆ, ਪਿੰਡਾਂ ਦੇ ਲੋਕ ਬਾਹਰਲੇ ਮੁਲਕਾਂ 'ਚ, ਹਾਂਜੀ, ਏਅਰਪੋਰਟਾਂ ਤੋਂ ਆਉਂਦੇ ਨੇ, ਜਾਂਦੇ ਨੇ।
ਬੰਦ ਕੀਤਾ ਜੀ?
ਸੈਂਟਰ ਨੇ ਕੀਤਾ। 2 ਮਿੰਟ, 2 ਮਿੰਟ, ਮੇਰੀ ਗੱਲ ਸੁਣੋ।
ਅਸੀਂ ਦੋਵਾਂ ਪਾਸਿਆਂ ਤੋਂ
2 ਮਿੰਟ, 2 ਮਿੰਟ, 2 ਮਿੰਟ, ਮੇਰੀ ਗੱਲ ਦਾ ਜਵਾਬ ਦਿਓ, ਗੱਲ ਦਾ ਜਵਾਬ ਦਿਓ। 2 ਮਿੰਟ, ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ
ਨਹੀਂ, ਬਿਲਕੁਲ ਦਿੱਤਾ।
ਕੋਈ ਰਾਹ ਬੰਦ ਨਹੀਂ ਹੋਇਆ।
ਸਾਰਾ ਖਾਲੀ ਰੱਖਿਆ।
ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ, ਅੱਛਾ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ
ਅੱਛਾ, ਮੈਨੂੰ ਇਹ ਦੱਸਿਓ, ਮੈਨੂੰ ਇੰਨਾ ਦੱਸਿਓ, ਮੈਨੂੰ ਇੰਨਾ ਦੱਸਿਓ। ਇੱਕ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਜਵਾਬ ਦਿਓ, ਉਹ ਮੇਰੀ ਗੱਲ ਸੁਣੋ। ਅੱਛਾ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਦੱਸਿਓ, ਜਦੋਂ ਧਰਨਾ ਲਾਇਆ, ਪੰਜਾਬ 'ਚ ਕਿੰਨੇ ਜਵਾਨ ਸ਼ਹੀਦ ਹੋਏ?
ਹਾਂਜੀ।